ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
ਲੋਕ ਸਿਹਤ ਬਣਾਉਣ ਵਾਸਤੇ ਦੇਸੀ ਘਿਓ ਖਾਂਦੇ ਨੇ, ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਬਾਜ਼ਾਰ ਵਿੱਚ ਕਈ ਤਰ੍ਹਾਂ ਦੀ ਨਵੀਂ ਕੰਪਨੀਆਂ ਦੇ ਬ੍ਰਾਂਡ ਦੇ ਦੇਸੀ ਘਿਓ ਵਿਕਦੇ ਨੇ। ਇੱਕ ਦੁੱਕਾ ਕੰਪਨੀ ਛੱਡ ਕੇ ਬਾਕੀ ਘਿਓ ਦੇ ਨਾਂ ਤਾਂ ਸਿਰਫ ਜ਼ਹਿਰ ਹੀ ਵੇਚ ਰਹੀਆਂ ਨੇ। ਇਸ ਤਰ੍ਹਾਂ ਦਾ ਮਾਮਲਾ ਹੁਸ਼ਿਆਰਪੁਰ ਦੇ ਗਊਸ਼ਾਲਾ ਬਾਜ਼ਾਰ ਵਿੱਚ ਦੇਖਣ ਨੂੰ ਆਇਆ, ਜਿੱਥੇ ਗਊ ਦਾ ਦੇਸੀ ਘਿਓ ਜਿੰਦਲ ਟ੍ਰੈਫਿਕ ਵਿੱਚ ਵੇਚਿਆ ਜਾ ਰਿਹਾ ਹੈ। ਜਿਉਂ ਹੀ ਇਹ ਘਿਓ ਬਾਜ਼ਾਰ ਵਿੱਚ ਆਇਆ ਤਾਂ ਤਹਿਲਕਾ ਮਚ ਗਿਆ, ਜਿਸ ਤੋਂ ਬਾਅਦ ਜਿਸ ਸੰਬੰਧੀ ਸਾਰੀ ਜਾਣਕਾਰੀ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਨੇ ਦਿੱਤੀ ਹੈ।
ਹਾਂਜੀ ਸਰ, ਅੱਜ ਘੇ ਦੀ ਰੇਡ ਵੱਜੀ, ਕੀ ਹੈ ਸਰ?
ਸਤਿ ਸ਼੍ਰੀ ਅਕਾਲ। ਅੱਜ ਸਾਨੂੰ ਗੁਪਤ ਸੂਤਰਾਂ ਅਨੁਸਾਰ ਪਤਾ ਲੱਗਾ ਸੀ ਕਿ ਇੱਕ ਗੋਦਾਮ ਹੈਗਾ ਆ ਹੁਸ਼ਿਆਰਪੁਰ ਸਿਟੀ ਦੇ ਵਿੱਚ, ਜਿੱਥੇ ਕਿ ਦੇਸੀ ਘਿਓ ਜਿਹੜਾ ਹੈਗਾ ਹੈ, ਉਹ ਕਾਫੀ ਤਾਦਾਦ 'ਚ ਮਿਲਦਾ ਹੈ ਔਰ ਜਿਹਦੀ ਕੁਆਲਿਟੀ ਤੇ ਕੰਪਰੋਮਾਈਜ਼ ਹੈਗਾ। ਉਹਨੂੰ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਉਸੇ ਵਿਜ਼ਿਟ ਕੀਤਾ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲੇ ਲਿੱਤਾ ਸੀ, ਉਹ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ, ਸੇਮ ਕੰਪਨੀ ਦਾ, ਸੇਮ ਬ੍ਰਾਂਡ ਦਾ, ਔਰ ਉਹ ਜਿਹੜਾ ਅਨਸੇਫ ਆਇਆ। ਉਹਨੂੰ ਹੀ ਛਾਣਬੀਨ ਕਰਦੇ ਹੋਏ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਤੇ ਔਰ ਇਸ ਗੋਦਾਮ ਤੇ ਰੇਡ ਕੀਤਾ ਜਾ ਕੇ, ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਜ਼ ਦੇ ਘਿਓ ਮਿਲੇ ਆ, ਜਿਨ੍ਹਾਂ ਚੋਂ ਕਿ ਅਸੀਂ ਜਿੰਨੇ ਵੀ ਹੈਗੇ ਸੀ, ਇੱਕ ਦੇ ਸੈਂਪਲ ਵੀ ਲਿੱਤੇ ਹੈਗਾ, ਦੂਸਰੇ
ਨਹੀਂ ਨਹੀਂ ਕਢਾ ਲਓ ਤਾਂ ਇਹ ਬਰਤਨ ਨਹੀਂ ਤਦ ਤੱਕ ਠੀਕ ਹੋਣਾ।
ਕਿਹੜਾ ਕੀ ਹੈਗਾ?
ਇਹ ਜੋ ਸਮਾਨ ਹੈ ਤੁਹਾਡਾ ਤਾਂ ਤੁਸੀਂ ਬਰਤਨ ਵਾਲਾ।
ਪਹਿਲੇ ਸੈਂਪਲ ਅਨਸੇਫ ਆ ਚੁੱਕਾ ਹੈ। ਉਹਦੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬਣਦੀ ਹੋਈ ਹੈ, ਔਰ ਜਿਹੜੇ ਬਾਕੀ ਜਿੰਨਾ ਵੀ ਘਿਓ ਉਸੇ ਸੇਮ ਬ੍ਰਾਂਡ ਦਾ ਹੈ, ਅਸੀਂ ਉਹਨੂੰ ਸੀਲ ਕਰਕੇ ਇੱਥੇ ਹੀ ਗੋਦਾਮ ਵਿੱਚ ਅੰਡਰ ਲੌਕ ਐਂਡ ਕੀ ਕਰ
ਸਰ, ਤੁਸੀਂ ਕਿਹਾ ਕਿ ਅਨਸੇਫ ਜਿਹੜਾ ਹੈਗਾ, ਜਨਤਾ ਨੂੰ ਜਰਾ ਦੱਸ ਦਿਓ ਅਨਸੇਫ ਦਾ ਮਤਲਬ ਕੀ ਹੈਗਾ?
ਅਨਸੇਫ ਦਾ ਮਤਲਬ ਹੈਗਾ ਕਿ ਇਹ ਘੀ ਜਿਹੜਾ ਹੈਗਾ ਆ, ਇਹ ਖਾਣ ਯੋਗ ਨਹੀਂ ਹੈਗਾ ਆ, ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਵਾ ਸਕਦੇ ਆ। ਇਹ ਘਿਓ ਹੁੰਦਾ ਸਬ ਸਟੈਂਡਰਡ। ਸਬ ਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜਾ ਕੰਪਰੋਮਾਈਜ਼ ਹੈਗਾ, ਲੇਕਿਨ ਅਨਸੇਫ ਦਾ ਮਤਲਬ ਇਹ ਬਿਲਕੁਲ ਹੀ ਖਾਣ ਯੋਗ ਨਹੀਂ ਹੈਗਾ। ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ, ਰੀਸੈਂਪਲਿੰਗ ਵੀ ਜੇ ਇਹ ਕਹਿਣਗੇ ਤੇ ਕਰਵਾਈ ਜਾਏਗੀ। ਅਗਰ ਉਹਦੇ 'ਚ ਜੋ ਵੀ ਆਂਦਾ, ਫਿਰ ਉਹਨਾਂ ਦੇ ਦੌਰਾਨ ਉਹ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਲੋਕਾਂ ਨੂੰ ਕੀ ਕੀ ਖਾ, ਤੁਸੀਂ ਕਹਿੰਦੇ ਵੀ ਲੋਕਾਂ ਨੂੰ ਕਿਹੜਾ ਘੇ ਖਾਣ? ਲੋਕ ਤਾਂ ਇਸ ਵੇਲੇ ਸ਼ੀਸ਼ੋ ਪੰਜ ਪਏ, ਜਿੰਨੀਆਂ ਕੁਆਲਿਟੀਆਂ ਆਉਂਦੀਆਂ, ਕੋਈ ਕਹਿੰਦੇ ਡੁਪਲੀਕੇਟ, ਕੋਈ ਕੁਛ ਹੈ, ਵੀ ਖਾਣ ਕੀ ਲੋਕ?
ਦੇਖੋ, ਪੰਜਾਬ ਸਰਕਾਰ ਦਾ, ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁਦ ਦਾ ਬ੍ਰਾਂਡ ਜਿਹੜਾ ਹੈਗਾ, ਅਮੂਲ ਹੈਗਾ ਜਾਂ ਵੇਰਕਾ ਹੈਗਾ ਆ, ਉਹਨੂੰ ਬੜਾ ਪ੍ਰਮੋਟ ਕਰਦੇ ਆ, ਕਿਉਂਕਿ ਇਹ ਪੰਜਾਬ ਦਾ ਇੱਕ ਮੰਨਿਆ ਹੈ ਘਿਓ ਮੰਨਿਆ ਜਾਂਦਾ। ਸੋ ਅਸੀਂ ਵੀ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਘਿਓ ਵਧੀਆ ਦੁਕਾਨ ਤੋਂ, ਵਧੀਆ ਸ਼ਾਪ ਤੋਂ ਹੀ ਲਿੱਤਾ ਜਾਵੇ ਤਾਂ ਕਿ ਉਹ ਖਾਣਯੋਗ ਹੋਵੇ। ਔਰ ਇੱਕ ਹੋਰ ਮੈਂ ਕਹਿਣਾ ਚਾਹੂੰਗਾ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਜਿਹੜਾ ਟ੍ਰੈਂਡ ਚੱਲਿਆ ਆ ਕਿ ਜੋਤ ਵਾਲਾ ਘਿਓ ਜਾਂ ਖਾਣ ਵਾਲਾ ਘਿਓ ਕੋਈ ਵੱਖਰੀ ਚੀਜ਼ ਹੈਗੀ ਹੈ, ਇਹ ਗਲਤ ਹੈਗਾ ਆ। ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਘਿਓ ਕਹਿ ਕੇ ਵੇਚਦਾ, ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਹੈ ਉੱਥੇ ਸ਼ਰਧਾ ਦੇ ਨਾਲ ਜਾਂਦਾ ਆ, ਉੱਥੇ ਮੰਦਰਾਂ 'ਚ ਜਾਂਦਾ ਜਾਂ ਗੁਰਦੁਆਰਾ ਸਾਹਿਬ ਜਿਹਦੇ ਜਾਂਦਾ ਆ, ਉੱਥੇ ਜਾ ਕੇ ਉਹਨੂੰ ਜੋਤ ਲਈ ਚੜ੍ਹਾ ਦਿੰਦਾ, ਬਾਅਦ 'ਚ ਉਹਦਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤਾਂ ਉਸ ਨੂੰ ਨੁਕਸਾਨਦਾਇਕ ਪਹੁੰਚਾ ਸਕਦਾ। ਸੋ ਮੈਂ ਇਹ ਕਹਿਣੂੰਗਾ ਇੱਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼। ਔਰ 'ਤੇ ਦੇਸੀ ਘਿਓ ਹੀ ਲਿਖਿਆ ਹੁੰਦਾ ਹੈ ਹਰ ਬ੍ਰਾਂਡ ਦੇ ਉੱਪਰ, ਜਿਹੜਾ ਕਿ ਈਟੇਬਲ ਹੈਗਾ ਆ, ਖਾਣ ਲਈ ਹੈਗਾ ਆ, ਉਹਨੂੰ ਖਾਣ ਲਈ ਹੀ ਵਰਤੋ ਜਾਏ। ਕੋਈ ਹੈ ਆਪਣਾ 20-30 ਰੁਪਏ ਘੱਟ ਲੈ ਕੇ ਖਰਚ ਕੇ ਇਹ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਘਿਓ ਵਰਤ ਲਵਾਂਗਾ। ਇਹਦੇ 'ਚ ਨਾ ਕੰਪਰੋਮਾਈਜ਼ ਕਰੋ, ਸਿਹਤ ਲਈ ਨਾ ਕੰਪਰੋਮਾਈਜ਼ ਕਰੋ। ਬੈਸਟ ਹੈਗਾ ਆ ਕਿ ਤੁਸੀਂ ਅੱਛੇ ਬ੍ਰਾਂਡ ਦਾ ਹੀ ਘਿਓ ਲਓ, ਚੰਗੀ ਜਗ੍ਹਾ ਤੋਂ ਲਓ, ਉਹਦੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ, ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿੰਦੇ ਹਾਂ ਔਰ ਅਗਾਂਹ ਵੀ ਕਰਦੇ ਰਵਾਂਗੇ।
ਕੀ ਇਹਨਾਂ ਨੇ ਸ਼ਹਿਰ ਦੇ ਵਿੱਚ ਘੇ ਵੇਚਿਆ ਵੀ ਹੋਇਆ ਦੁਕਾਨਦਾਰ ਨੇ ਪਹਿਲੇ?
ਨਹੀਂ, ਅਸੀਂ ਇਸ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ ਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ, ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ ਔਰ ਜੇ ਦੁਬਾਰਾ।
ਪੰਜਾਬੀ ਗਾਇਕ ਕਰਨ ਔਜਲਾ ਅਤੇ ਹਨੀ ਸਿੰਘ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਪੰਜਾਬ ਮਹਿਲਾ ਕਮਿਸ਼ਨਰ ਨੇ ਦੋਵਾਂ ਦੇ ਗੀਤਾਂ ਦਾ ਨੋਟਿਸ ਲਿਆ। ਇਸ ਦੇ ਨਾਲ ਹੀ ਇਸ ਸਬੰਧ ਵਿੱਚ ਕਾਰਵਾਈ ਲਈ ਪੰਜਾਬ ਦੇ ਡੀਜੀਪੀ ਨੂੰ ਪੱਤਰ ਲਿਖਿਆ ਗਿਆ। ਪੱਤਰ ਵਿੱਚ ਦੋਵਾਂ ਦੇ ਦੋ ਗੀਤਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਵੀ ਕਿਹਾ ਗਿਆ ਹੈ ਕਿ ਇਸ ਨਾਲ ਔਰਤਾਂ ਦੇ ਮਾਣ ਨੂੰ ਠੇਸ ਪਹੁੰਚੀ ਹੈ। ਇਸ ਸੰਬੰਧੀ 11 ਅਗਸਤ ਤੱਕ ਪੁਲਿਸ ਤੋਂ ਅਗਲੀ ਕਾਰਵਾਈ ਬਾਰੇ ਰਿਪੋਰਟ ਜਿਹੜੀ ਕਿ ਮੰਗੀ ਗਈ ਹੈ। ਪੰਜਾਬ ਮਹਿਲਾ ਕਮਿਸ਼ਨਰ ਦੀ ਪ੍ਰਧਾਨ ਰਾਜ ਲਾਲੀ ਗਿੱਲ ਨੇ ਡੀਜੀਪੀ ਨੂੰ ਦੋ ਪੱਤਰ ਲਿਖੇ ਨੇ। ਪਹਿਲੇ ਪੱਤਰ ਵਿੱਚ ਕਿਹਾ ਹੈ ਕਿ ਯੋ ਯੋ ਹਨੀ ਸਿੰਘ ਦਾ ਗੀਤ ਮਿਲਨੇਅਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਗੀਤ ਵਿੱਚ ਉਹਨਾਂ ਨੇ ਔਰਤਾਂ ਪ੍ਰਤੀ ਬਹੁਤ ਹੀ ਇਤਰਾਜ਼ਯੋਗ ਭਾਸ਼ਾ ਦੀ ਜਿਹੜੀ ਕਿ ਵਰਤੋਂ ਕੀਤੀ ਹੈ। ਦੂਜੇ ਪਾਸੇ ਕਮਿਸ਼ਨਰ ਨੇ ਕਰਨ ਔਜਲਾ ਦੇ ਗੀਤ ਐਮ ਐਮ ਗੱਭਰੂ ਦਾ ਜ਼ਿਕਰ ਕੀਤਾ ਹੈ। ਕਮਿਸ਼ਨਰ ਨੇ ਕਿਹਾ ਹੈ ਕਿ ਇਹ ਗੀਤ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ, ਇਸ ਵਿੱਚ ਔਰਤਾਂ ਲਈ ਜਿਹੜੀ ਕਿ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਜੋ ਕਿ ਪੂਰੀ ਤਰ੍ਹਾਂ ਇਤਰਾਜ਼ਯੋਗ ਹੈ। ਕਮਿਸ਼ਨਰ ਨੇ ਆਪਣੇ ਪੱਤਰ ਵਿੱਚ ਡੀਜੀਪੀ ਨੂੰ ਹੁਕਮ ਦਿੱਤਾ ਹੈ ਕਿ ਉਹ ਚੰਡੀਗੜ੍ਹ ਸਥਿਤ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੂੰ ਇਸ ਸਬੰਧ ਵਿੱਚ ਜਾਂਚ ਕਰਨ ਤੇ ਕਾਨੂੰਨੀ ਅਨੁਸਾਰ ਕਾਰਵਾਈ ਕਰਨ ਦੇ ਹੁਕਮ ਜਾਰੀ ਕਰਨ। ਇਸ ਸਬੰਧ ਵਿੱਚ ਦੋਵਾਂ ਗਾਇਕਾਂ ਵਿਰੁੱਧ ਕੀਤੀ ਗਈ ਕਾਰਵਾਈ ਦੀ ਰਿਪੋਰਟ 11 ਅਗਸਤ ਨੂੰ ਸਵੇਰੇ 11 ਵਜੇ ਉਹਨਾਂ ਦਫ਼ਤਰ ਵਿੱਚ ਪੇਸ਼ ਕੀਤੀ ਜਾਵੇ। ਕਰਨ ਔਜਲਾ ਦੇ ਇਸ ਗੀਤ ਨੂੰ ਸੋਸ਼ਲ ਮੀਡੀਆ ਤੇ YouTube ਤੇ ਬਹੁਤ ਹੀ ਸਰਾਹਿਆ ਜਾ ਰਿਹਾ ਹੈ। ਇਹ ਗੀਤ 1 ਅਗਸਤ ਨੂੰ ਕਰਨ ਔਜਲਾ ਦੇ ਅਧਿਕਾਰਤ YouTube page ਤੇ ਰਿਲੀਜ਼ ਕੀਤਾ ਗਿਆ ਸੀ, ਜਿਸ ਨੂੰ ਹੁਣ ਤੱਕ YouTube ਤੇ 9 ਮਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਾ ਹੈ।
ਇਹ ਗੀਤ ਕਰਨ ਔਜਲਾ ਦੇ ਜੱਦੀ ਪਿੰਡ ਲੁਧਿਆਣਾ ਵਿੱਚ ਸ਼ੂਟ ਕੀਤਾ ਗਿਆ। ਡਾਕਟਰ ਧਨੇਵਰ ਨੇ ਕਿਹਾ ਹੈ ਕਿ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਲਈ ਅਸ਼ਲੀਲ ਤੇ ਭੜਕਾਊ ਗੀਤਾਂ ਵਿਰੁੱਧ ਕਾਰਵਾਈ ਜ਼ਰੂਰੀ ਹੈ। ਉਹਨਾਂ ਦੇ ਸਬੰਧ ਅਧਿਕਾਰੀਆਂ ਤੋਂ ਇਸ ਗੀਤ ਤੇ ਪਾਬੰਦੀ ਲਗਾਉਣ ਤੇ ਜਨਤਕ ਥਾਵਾਂ ਤੇ ਇਸ ਦੇ ਪ੍ਰਸ਼ਾਸਨ ਨੂੰ ਰੋਕਣ ਦੀ ਜਿਹੜੀ ਕਿ ਮੰਗ ਕੀਤੀ। ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਤੋਂ ਇਸ ਗੀਤ ਤੇ ਪਾਬੰਦੀ ਲਗਾਉਣ ਅਤੇ ਜਨਤਕ ਥਾਵਾਂ ਤੇ ਇਸ ਦੇ ਪ੍ਰਸਾਰਣ ਨੂੰ ਰੋਕਣ ਦੀ ਮੰਗ ਕੀਤੀ ਹੈ। ਦੁਬਾਰਾ ਫਿਰ ਦੱਸ ਦਿੰਦੇ ਹਾਂ, ਪੰਜਾਬੀ ਗਾਇਕ ਕਰਨ ਔਜਲਾ ਅਤੇ ਹਨੀ ਸਿੰਘ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਪੰਜਾਬ ਮਹਿਲਾ ਕਮਿਸ਼ਨਰ ਨੇ ਦੋਵਾਂ ਦੇ ਗੀਤਾਂ ਦਾ ਨੋਟਿਸ ਲਿਆ। ਇਸ ਦੇ ਨਾਲ ਹੀ ਇਸ ਸਬੰਧ ਵਿੱਚ ਕਾਰਵਾਈ ਲਈ ਪੰਜਾਬ ਦੇ ਡੀਜੀਪੀ ਨੂੰ ਜਿਹੜਾ ਪੱਤਰ ਲਿਖਿਆ ਗਿਆ। ਪੱਤਰ ਵਿੱਚ ਦੋਵਾਂ ਦੇ ਦੋ ਗੀਤਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਵੀ ਕਿਹਾ ਗਿਆ ਕਿ ਇਸ ਨਾਲ ਔਰਤਾਂ ਦੇ ਮਾਣ ਨੂੰ ਠੇਸ ਪਹੁੰਚੀ ਹੈ। ਇਸ ਸਬੰਧ ਵਿੱਚ 11 ਅਗਸਤ ਤੱਕ ਪੁਲਿਸ ਤੋਂ ਅਗਲੀ ਕਾਰਵਾਈ ਬਾਰੇ ਜਿਹੜੀ ਕਿ ਰਿਪੋਰਟ ਮੰਗੀ ਗਈ ਹੈ। 15 ਅਗਸਤ ਨੂੰ ਲੈ ਕੇ ਸ਼ਹਿਰ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਦੀ ਨਿਗਰਾਨੀ ਹੇਠ ਰਾਤ 10 ਵਜੇ ਤੋਂ ਸਵੇਰੇ 4 ਵਜੇ ਤੱਕ ਨਾਈਟ ਡੋਮੀਨੇਸ਼ਨ ਤਹਿਤ ਇੱਕ ਵਿਸਥਾਰਪੂਰਵਕ ਚੈਕਿੰਗ ਮੁਹਿੰਮ ਚਲਾਈ ਗਈ ਹੈ। ਇਸ ਚੈਕਿੰਗ ਦੌਰਾਨ ਜ਼ਿਲ੍ਹੇ ਅੰਦਰ ਵੱਖ-ਵੱਖ ਥਾਵਾਂ ਤੇ ਨਾਕਿਆਂ ਤੋਂ ਇਲਾਵਾ ਰੇਲਵੇ ਸਟੇਸ਼ਨ, ਬੱਸ ਅੱਡਾ, ਮੁੱਖ ਰੂਟਾਂ, ਗਲੀ ਮੁਹੱਲੇ, ਲਾਵਾਰਸ ਵਾਹਨ, ਸੁਰੱਖਿਆ ਗਾਰਡ, ਨਾਈਟ ਸ਼ਿਫਟ ਕੰਮ ਕਰ ਰਹੇ ਕਰਮਚਾਰੀ ਤੇ ਨੋ ਮੂਵਮੈਂਟ ਇਲਾਕਿਆਂ ਵਿੱਚ ਵੀ ਸਮੇਤ ਵੀਸੀਆਰ ਮੋਟਰਸਾਈਕਲਾਂ ਵੱਲੋਂ ਗਸ਼ਤ ਅਤੇ ਫਲੈਗ ਮਾਰਚ ਕਰਕੇ ਜਾਂਚ ਕੀਤੀ ਜਾ ਰਹੀ ਹੈ।
ਅੱਜ ਸਾਡੇ ਮਾਨਯੋਗ ਐਸਐਸਪੀ ਡਾਕਟਰ ਅਖਿਲ ਚੌਧਰੀ ਜੀ, ਆਈਪੀਐਸ ਐਸਐਸਪੀ ਮੁਕਤਸਰ ਸਾਹਿਬ ਦੀ ਅਗਵਾਈ ਹੇਠ ਅਸੀਂ ਰਾਤ ਨੂੰ ਸਾਰੇ ਸ਼ਹਿਰ ਦੀ ਚੈਕਿੰਗ ਚੱਲ ਰਹੀ ਹੈ। ਪਹਿਲਾਂ ਰੇਲਵੇ ਸਟੇਸ਼ਨ ਚੈੱਕ ਕੀਤੇ ਵੀ ਉੱਥੇ ਕੋਈ ਅਣਪਛਾਤਾ ਜਾਂ ਅਨਆਇਡੈਂਟੀਫਾਈਡ ਤਾਂ ਨਹੀਂ ਹੋਵੇਗਾ, ਉਹ ਚੈੱਕ ਕਰ ਲਈ। ਫਿਰ ਬੱਸ ਸਟੈਂਡ ਚੈੱਕ ਕੀਤੇ ਤੇ ਸਾਰੇ ਦੀ ਚੈੱਕ ਕਰਕੇ ਜਿੰਨੇ ਵੀ ਚੌਕੀਦਾਰ ਲੱਗੇ ਨੇ, ਉਹਨਾਂ ਨੂੰ ਬਰੀਫ ਕੀਤਾ ਵੀ ਤੁਸੀਂ ਰਾਤ ਨੂੰ ਆਪਣੀ ਡਿਊਟੀ ਕਰਦੇ ਹੋਏ ਤਾਂ ਐਕਟਿਵਲੀ ਡਿਊਟੀ ਕਰਨੀ ਹੈ। ਬਾਕੀ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਦਿਖਾਈ ਦਿੰਦੀ ਹੈ, ਤੁਸੀਂ ਜਿਹੜਾ ਸਾਡਾ ਕੰਟਰੋਲ ਹੈ, ਉਸ ਉੱਥੇ ਕੰਟਰੋਲ ਤੇ ਫੋਨ ਕਰਕੇ ਇਨਫੋਰਮ ਕਰਨੀ ਹੈ, ਤਾਂ ਜੋ ਅਸੀਂ ਉਸ ਮੌਕੇ ਤੇ ਕਾਰਵਾਈ ਕਰ ਸਕੀਏ। ਹੁਣ ਇੱਥੇ ਜਿਹੜੀ ਸਟੇਡੀਅਮ ਹੈ, ਜਿੱਥੇ 15 ਅਗਸਤ ਦੀ ਸਾਰੀ ਝੰਡਾ ਚੜ੍ਹਾਈ, ਸਾਰੀ ਰਸਮ ਹੋਣੀ ਹੈ, ਉੱਥੇ ਰਾਤ ਨੂੰ ਗਾਰਡ ਲੱਗੀ ਹੋਈ ਹੈ। ਗਾਰਡ ਦੀ ਚੈੱਕ ਕੀਤਾ ਤੇ ਲਾਈਟ ਵਗੈਰਾ ਬਹੁਤ ਪ੍ਰੋਪਰ ਨੇ। ਇੱਥੇ ਇੱਕ ਬਾਹਰ ਪੀਸੀਆਰ ਪੱਕੀ ਲਾਈ ਹੋਈ ਹੈ, ਜਿਹੜੀ ਰਾਤ ਨੂੰ ਇਹਦੇ ਸਟੇਡੀਅਮ ਦੇ ਆਲੇ ਦੁਆਲੇ ਚੈੱਕ ਕਰਦੀ ਹੈ ਤੇ ਇੱਕ ਗਾਰਡ ਅੰਦਰ ਲੱਗੀ ਹੈ, ਜਿਹੜੀ ਪੂਰੀ ਐਕਟਿਵਲੀ ਰਾਤ ਨੂੰ ਇੱਥੇ ਚੈੱਕ ਕਰਦੀ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਲੀਗਲ ਐਕਟੀਵਿਟੀ ਨਾ ਹੋਵੇ। ਤੇ ਅਸੀਂ ਪੂਰੀ ਮੁਸਤੈਦੀ ਨਾਲ ਲੱਗੇ ਹੋਏ ਹਾਂ ਵੀ ਲੋਕਾਂ ਵਿੱਚ ਸੁਰੱਖਿਆ, ਭਰੋਸਾ ਤੇ ਸਦਭਾਵਨਾ ਬਣੀ ਰਹੇ ਤੇ ਜਿਹੜਾ ਆਪਣਾ ਅਗਸਤ ਐਡਾ 15 ਅਗਸਤ ਦਾ ਜੋ ਵੀ ਆਪਣੀ ਸੈਰੇਮਨੀ ਹੈ, ਬੜੀ ਵਧੀਆ ਪੀਸਫੁਲੀ ਸਿਰੇ ਚੜ੍ਹ ਸਕੇ।
ਅਮਰੀਕੀ ਰਾਸ਼ਟਰਪਤੀ ਟਰੰਪ ਨੇ ਐਲਾਨ ਮੁਤਾਬਿਕ ਅੱਜ ਤੋਂ ਭਾਰਤ ਤੇ 25% ਟੈਰਿਫ ਲਾਗੂ ਹੋ ਗਿਆ। ਇਸ ਤੋਂ ਇਲਾਵਾ ਭਾਰਤ ਤੋਂ ਆਯਾਤ ਤੇ 25% ਵਾਧੂ ਟੈਰਿਫ ਲਗਾਉਣ ਦਾ ਐਲਾਨ ਵੀ ਕੀਤਾ ਗਿਆ ਹੈ। ਇਹ ਡਿਊਟੀ 27 ਅਗਸਤ 2025 ਤੋਂ ਲਾਗੂ ਹੋਵੇਗੀ। ਇਸ ਦੇ ਨਾਲ ਹੀ ਭਾਰਤ ਤੇ ਕੁੱਲ ਅਮਰੀਕੀ ਟੈਰਿਫ 50% ਤੱਕ ਪਹੁੰਚ ਜਾਵੇਗਾ। ਇਹ ਫੈਸਲਾ ਭਾਰਤ ਵੱਲੋਂ ਰੂਸ ਤੋਂ ਊਰਜਾ ਅਤੇ ਹਥਿਆਰਾਂ ਦੀ ਖਰੀਦ ਦੇ ਜਵਾਬ ਵਿੱਚ ਲਿਆ ਗਿਆ ਅਤੇ ਇਹ ਭਾਰਤ ਦੇ ਪ੍ਰਮੁੱਖ ਨਿਰਯਾਤ ਖੇਤਰਾਂ ਨੂੰ ਪ੍ਰਭਾਵਿਤ ਜਿਹੜਾ ਕਿ ਕਰ ਸਕਦਾ ਹੈ।
ਇਸ ਟੈਰਿਫ ਦਾ ਸਭ ਤੋਂ ਵੱਧ ਪ੍ਰਭਾਵ ਹੱਥੀਂ ਮਜ਼ਦੂਰੀ ਵਾਲੇ ਖੇਤਰਾਂ ਤੇ ਪਵੇਗਾ, ਜਿਨ੍ਹਾਂ ਦਾ ਇੱਕ ਵੱਡਾ ਹਿੱਸਾ ਅਮਰੀਕੀ ਨਿਰਯਾਤ ਤੇ ਨਿਰਭਰ ਕਰਦਾ ਹੈ। ਕੱਪੜਾ ਅਤੇ ਤਿਆਰ ਕੱਪੜੇ, ਗਹਿਣੇ ਅਤੇ ਦਸਤਕਾਰੀ, ਚਮੜਾ ਤੇ ਇਸ ਦੇ ਉਤਪਾਦ, ਸਮੁੰਦਰੀ ਭੋਜਨ ਉਦਯੋਗ। ਇਹ ਉਦਯੋਗ ਪਹਿਲਾਂ ਹੀ ਅੰਤਰਰਾਸ਼ਟਰੀ ਮੁਕਾਬਲੇ ਤੇ ਵਧਦੀਆਂ ਲਾਗਤਾਂ ਨਾਲ ਜੂਝ ਰਹੇ ਸਨ। ਹੁਣ ਅਮਰੀਕੀ ਬਾਜ਼ਾਰ ਵਿੱਚ ਆਪਣੀਆਂ ਕੀਮਤਾਂ ਵਿੱਚ ਵਾਧੇ ਕਾਰਨ ਮੰਗ ਵਿੱਚ ਕਮੀ ਆਉਣ ਦੀ ਸੰਭਾਵਨਾ ਹੈ, ਜਿਸ ਕਰਕੇ ਨਿਰਯਾਤਕਾਂ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।